ਯਾਦਾਂ ਰੱਖੀ ਆ ਨਾਲ।
ਜਿਆਦਾ ਕਈ ਵਾਰੀ ਨਾ ਆਪਣੇ ਪ- ਪੁਰਾਣੇ ਬਜ਼ੁਰਗ ਹਜੇ ਵੀ ਭਾਵੇਂ ਤੁਸੀਂ ਅੰਡੈਵਰ ਲਿਆ ਕੇ ਖੜਾ ਦਿਓ, ਉਹਨੂੰ ਪਸੰਦ ਨਹੀਂ ਕਰਦੇ, ਮਰੂਤੀ ਨੂੰ ਪਸੰਦ ਕਰਨਗੇ ਜੀ, ਹਨਾ?
ਹਾਂਜੀ ਹਾਂਜੀ ਬਹੁਤ ਮਰੂਤੀ ਨੂੰ ਪਸੰਦ ਕਰਦੇ ਜੀ।
ਤੇ ਇਹ ਬਾਈ ਜੀ ਕਿਹੜਾ ਮਾਡਲ ਹੈ?
ਇਹ ਅਠਾਨਵੇਂ ਮਾਡਲ ਹੈ ਜੀ।
ਅਠਾਨਵੇਂ ਮਾਡਲ।
ਹਾਂਜੀ।
ਤੇ ਬਾਕੀ ਸਿਰੇ ਵੇਖ ਸਕਦੇ ਹੋ, ਟਾਇਰ ਟੂਰ ਤਾਂ ਬਾਕੀ ਤੁਸੀਂ ਆਪਦੇ ਹਿਸਾਬ ਦੇ ਨਾਲ ਹੀ ਦੇਖ ਸਕਦੇ ਹੋ ਨਾ, ਵਧੀਆ ਪਈ ਹੈ ਜੀ। ਇਹ ਕਿੰਨੇ ਦੀ ਦੇ ਦੇਣੀ ਹੈ ਜੀ ਆਪਾਂ?
ਹਾਂਜੀ, ਹਾਂ। ਇਹ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਕੋਈ ਮਾਣ ਤਾਣ ਹੁੰਦਾ।
ਮੌਕੇ ਤੇ। ਲਓ ਜੀ, ਜਿਹੜੀ ਮੰਗ ਹੈ ਬਾਈ ਕਹਿੰਦੇ ਵੀ ਤੀਹ ਹਜ਼ਾਰ ਆ, ਮੌਕੇ ਤੇ ਜ਼ਰੂਰ ਹੋ ਜੂ।
ਮੋਟਰਸਾਈਕਲ ਤੋਂ ਵੀ ਸਸਤੀ ਹੈ ਜੀ।
ਆਹ, ਮੋਟਰਸਾਈਕਲ ਤੋਂ ਵੀ ਸਸਤੀ, ਇਹਦੇ ਨਾਲ ਬੱਚਿਆਂ ਨੂੰ ਸਿਖਾ ਸਕਦੇ ਆ ਬਾਈ ਜੀ।
ਹਾਂ ਹਾਂ ਜੀ।
ਲਓ ਜੀ, ਆ ਜਾਓ ਇੱਕ ਵਾਰ ਫਿਰ। ਅੱਜ ਆਪਾਂ ਤੁਹਾਨੂੰ ਪਤਾ ਹੀ ਹੈ, ਪੰਜਾਬ car ਬਾਜ਼ਾਰ ਤਲਵੰਡੀ ਸਾਬੋ ਖੜੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਜੀ?
ਬਹੁਤ ਵਧੀਆ।
ਤੇ ਲਓ ਜੀ, ਅੱਜ ਫਿਰ ਤੁਹਾਨੂੰ ਗੱਡੀਆਂ ਆਪਾਂ ਦੇ ਦੇਣੀਆਂ ਬਹੁਤ ਹੀ ਘੱਟ ਰੇਟ ਦੇ ਵਿੱਚ, ਵਧੀਆ ਗੱਡੀਆਂ, ਤੇ ਬਾਕੀ ਮਾਡਲ ਬਾਰੇ ਜਾਣਕਾਰੀ ਲੈਣੇ ਨਾਲੇ ਰੇਟ ਬਾਰੇ। ਬਾਈ ਜੀ, ਲਓ ਜੀ, ਸਟਾਰਟਿੰਗ ਕਿੱਥੋਂ ਕਰੀਏ ਜੀ ਆਪਾਂ?
ਆਜੋ ਬਾਈ, ਇਸੇ ਤੋਂ ਹੀ ਗੱਲ।
ਲਓ ਜੀ, ਆ ਜਾਓ, ਮਾੜਾ ਜਿਹਾ ਕੋਲੇ ਹੋ ਕੇ ਦਿਖਾ ਦੇ ਸੁਖਰਾਜ। ਇਹ ਮਾਡਲ ਆ ਗਿਆ ਜੀ ਦੋ ਹਜ਼ਾਰ ਦੋ ਹਜ਼ਾਰ ਗਿਆਰਾਂ।
ਗਿਆਰਾਂ ਜੀ। ਹਾਂਜੀ।
ਇਹ ਕਿਹੜੀ ਆ ਗਈ ਜੀ ਇਹ ਗੱਡੀ?
ਫੋਰਡ ਫੀਗੋ ਜੀ।
ਫੋਰਡ ਫਿਗੋ।
ਹਾਂਜੀ।
ਤੇ ਵੇਖ ਸਕਦੇ ਹੋ ਤੁਸੀਂ, ਗੱਡੀ ਬਹੁਤ ਵਧੀਆ ਪਈ ਹੈ।
ਹਾਂ, ਲੋਏ ਲੱਗੇ ਆ ਜੀ ਅੰਦਰੋਂ।
ਤਲਵਿੰਦਰ, ਦਿਖਾ ਦੇ ਮਾੜਾ ਜਿਹਾ।
ਇੰਟੀਰੀਅਰ ਦੀ ਬਹੁਤ ਵਧੀਆ, ਪੰਜਾਬ ਨੰਬਰ ਹੈ ਜੀ।
ਜੀ। ਜੀ, ਪੰਜਾਬ ਦਾ ਨੰਬਰ ਆ ਗਿਆ ਜੀ। ਇਹਦਾ ਫਿਰ ਆਪਾਂ ਕੀ ਰੇਟ ਦੇ ਦੇਣੀ ਹੈ ਜੀ ਇਹ?
ਤੇ ਡਿਮਾਂਡ ਤਾਂ ਜੀ ਇੱਕ ਲੱਖ ਵੀਹ ਹਜ਼ਾਰ ਹੈ।
ਠੀਕ ਹੈ ਜੀ, ਪੂਰੀ ਪੂਰੀ ਦੱਸੋ ਜੀ ਆਪਾਂ ਕਿੰਨੇ ਦੀ ਪਾ ਦੇਣੀ ਹੈ?
ਜਿਹੜਾ- ਲੱਖ ਰੁਪਏ ਦੀ ਦੇ ਦਾਂਗੇ।
ਪੂਰੇ ਦੀ ਦੇ ਦਾਂਗੇ ਜੀ?
ਪੂਰੇ ਦੀ ਦੇ ਦਾਂਗੇ।
ਲੈ ਵੀ ਮਿੱਤਰੋ, ਗਿਆਰਾਂ ਮਾਡਲ ਫੋਰਡ ਫਿਗੋ ਪੂਰੇ ਇੱਕ ਦੇ ਵਿੱਚ ਦੇ ਦੇਣੀ ਆਪਾਂ ਤੁਹਾਨੂੰ।
ਪੂਰੇ ਇੱਕ ਲੱਖ।
ਜਿਹੜੇ ਭਰਾ ਨੇ ਗੱਡੀ ਖਰੀਦਣੀ ਹੈ ਤਾਂ ਬਾਈ ਜੀ ਦਾ ਨੰਬਰ ਵੀ ਆਪਾਂ ਸਕਰੀਨ ਤੇ ਚਲਾਵਾਂਗੇ, ਸੰਪਰਕ ਜ਼ਰੂਰ ਬਣਾਇਓ। ਗਾਹਾਂ ਵਾਲੀ ਆ ਗਈ ਬਾਈ ਜੀ ਆਪਣੇ ਕੋਲੇ?
ਟੋਇਟਾ ਕਰੋਲਾ ਜੀ।
ਕਰੋਲਾ ਆ ਗਈ ਜੀ।
ਹਾਂ।
ਲੈ ਆ ਜਾ ਸੁਖਰਾਜ, ਸਾਹਮਣੇ ਜੀ ਆ ਜਾ, ਮਾੜਾ ਮਾਰ ਦੇ ਝਾਤ। ਗੱਡੀ ਇਹ ਵੀ ਬਹੁਤ ਸਾਫ ਹੈ। ਦਸ ਮਾਡਲ ਆ ਗਈ ਜੀ?
ਦਸ ਮਾਡਲ ਜੀ, ਤੀਹ ਤੱਕ ਪਾਸਿੰਗ, ਪੈਟਰੋਲ ਦੀ ਗੱਡੀ ਆ, ਓਰੀਜਨਲ।
ਓਰੀਜਨਲ। ਲਓ ਜੀ, ਪੈਟਰੋਲ ਦੀ ਗੱਡੀ ਹੈ, ਤੀਹ ਤੱਕ ਇਹਦੀ ਤੁਹਾਨੂੰ ਪਾਸਿੰਗ ਵੀ ਮਿਲੂਗੀ। ਤੇ ਪਿਛਲੀ ਗੱਡੀ ਦੀ ਪਾਸਿੰਗ ਹੈਗੀ ਸੀ ਕਿ ਨਹੀਂ ਸੀ?
ਹਾਂਜੀ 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 ਪਾਸਿੰਗ।
ਉਹ ਕਿੱਥੋਂ ਤੱਕ ਪਾਸ ਸੀਗੀ ਜੀ?
ਉਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਛੱਬੀ ਤੱਕ ਪਾਸਿੰਗ ਪਈ ਆ।
ਉਹਦੀ ਛੱਬੀ ਤੱਕ ਹੋ ਜੂਗੀ ਜੀ।
ਹੋ ਜੂਗੀ।
ਇਹ ਤੀਹ ਤੱਕ ਪਾਸ ਹੈ ਜੀ।
ਤੀਹ ਤੱਕ ਪਾਸ ਹੈ ਜੀ।
ਠੀਕ ਹੈ ਜੀ, ਮਾਡਲ ਆ ਗਿਆ ਦਸ, ਤੇ ਇਹਦੀ ਡਿਮਾਂਡ ਕੀ ਰੱਖੀ ਹੈ ਬਾਈ ਜੀ ਆਪਾਂ?
ਇਹਦੀ ਇੱਕ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਹੈ ਜੀ।
ਠੀਕ ਹੈ ਜੀ।
ਜਿਹੜਾ ਲਾਈਕ ਸ਼ੇਅਰ ਕਰਕੇ ਆਊਗਾ, ਡੇਢ ਲੱਖ ਰੁਪਏ ਦੀ ਗੱਡੀ ਦੇ ਦੂੰ।
ਲੈ ਵੀ ਮਿੱਤਰੋ, ਡੇਢ ਦੇ ਵਿੱਚ ਗਿਆਰਾਂ ਮਾਡਲ ਆਪਾਂ ਤੁਹਾਨੂੰ ਗੱਡੀ ਦੇ ਦੇਣੀ ਹੈ। ਇੰਜਨ ਗੇਅਰ ਕਾਗਜ਼ਾਂ ਪੱਤਰਾਂ ਦੀ
ਜਮਾ ਜੀ ਓਕੇ, ਕਿਸੇ ਚੀਜ਼ ਦੀ ਵੀ ਕੋਈ ਘਾਟ ਨਹੀਂ।
ਠੀਕ ਹੈ। ਲੈ ਸੁਖਰਾਜ, ਮਾੜਾ ਜਿਹਾ ਗੱਡੀ ਤੇ ਝਾਤ ਵੀ ਮਾਰਦੇ, ਬਹੁਤ ਵਧੀਆ ਸਾਫ਼ ਗੱਡੀ।
ਇੰਟੀਰੀਅਰ ਦੀ ਬਹੁਤ ਨਵੀਂ ਗੱਡੀ ਹੈ ਜੀ।
ਤੇ ਆਜੋ ਆਪਾਂ ਖੋਲ ਕੇ ਮਾੜਾ ਜਿਹਾ ਇੰਟੀਰੀਅਰ ਵੀ ਦਿਖਾ ਦਈਏ।
ਨਿੱਕੇ ਖੋਲ ਲਿਓ ਗੱਡੀ।
ਹਾਂਜੀ ਹਾਂ, ਕੋਈ ਗੱਲ ਨਹੀਂ ਜੀ, ਮਰਵਾ ਦੇ ਬੈਗ ਬੂਗ ਵੀ ਝਾਤ ਦੇ। ਸੁਖਰਾਜ, ਗੱਡੀ ਬਹੁਤ ਵਧੀਆ ਪਈ ਹੈ, ਹਨਾ ਜੀ?
ਚਾਬੀ।
ਤੇ ਬਾਕੀ ਸਿਰੇ ਜਲਦੀ ਜਲਦੀ ਸੰਪਰਕ ਕਰੋ। ਤੇ ਤੁਸੀਂ ਪਹੁੰਚਣਾ ਕਿੱਥੇ ਹੈ ਬਾਈ ਜੀ? ਤਲਵੰਡੀ ਸਾਬੋ, ਸ੍ਰੀ ਦਮਦਮਾ ਸਾਹਿਬ, ਪੰਜਾਬ car ਬਾਜ਼ਾਰ ਦੇ ਉੱਤੇ ਤੁਸੀਂ ਪਹੁੰਚ ਕੇ ਗੱਡੀ ਖਰੀਦ ਸਕਦੇ ਹੋ। ਤੇ ਆਜੋ, ਮਾੜਾ ਜਿਹਾ ਪਿੱਛੋਂ ਵੀ ਦਿਖਾ ਦਈਏ ਜੀ ਆਪਾਂ, ਹਨਾ। ਲਓ ਜੀ, ਮਾੜਾ ਜਿਹਾ ਖੋਲਿਓ। ਆ ਜਾ ਸੁਖਰਾਜ, ਵਿੱਚੋਂ ਵੀ ਦਿਖਾ ਦੇ ਇੰਟੀਰੀਅਰ ਪੂਰਾ ਬਾਈ, ਸਾਫ ਸੁਥਰੀ ਗੱਡੀ ਪੂਰੀ।
ਏਅਰ ਬੈਗ ਮਾਡਲ ਆ ਬਾਈ, ਟੌਪ ਵਾਲਾ ਮਾਡਲ ਆ।
ਟੌਪ ਵਾਲਾ ਮਾਡਲ ਹੈ। ਏਅਰ ਬੈਗ ਦਾ ਜਿਹੜਾ ਇਹਦੇ ਚ ਸੁਵਿਧਾ ਹੈਗੀ ਹੈ ਜੀ, ਹਨਾ?
ਹਾਂਜੀ,
ਏਅਰ ਬੈਗ ਦੀਆਂ। ਲਓ ਜੀ, ਟੌਪ ਵਾਲਾ ਮਾਡਲ ਹੈ। ਲਓ ਜੀ, ਗਾਹਾਂ ਵਾਲੀ ਗੱਡੀ ਆਪਾਂ ਦਿਖਾ ਦਈਏ ਜੀ ਫਿਰ। ਲਓ ਜੀ, ਇਹਨੂੰ ਲਾ ਦਿਓ ਮਾੜਾ ਜਿਹਾ ਬੋਚ ਕੇ ਜੀ। ਇਹ ਆ ਗਈ ਜੀ ਆਪਣੇ ਕੋਲੇ ਜੀ।
ਇਹ ਦੋ ਹਜ਼ਾਰ ਨੌ ਮਾਡਲ ਜੀ, ਜਿੰਨ ਸਟੀਲੋ।
ਜਿੰਨ ਜਿੰਨ ਸਟੀਲੋ, ਬਿਲਕੁਲ ਜੀ, ਬਹੁਤ ਸਾਫ਼ ਹੈ ਹਨਾ ਜੀ ਗੱਡੀ।
ਸਟੀਲੋ ਜੀ, ਓਰੀਜਨਲ ਚੱਲੀ ਆ, ਆਲਮੋਸਟ ਓਰੀਜਨਲ ਗੱਡੀ ਹੈ ਜੀ। ਹਾਂਜੀ ਹਾਂਜੀ।
ਤੇ ਆ ਜਾ ਮਾੜਾ ਜਿਹਾ ਸੁਖਰਾਜ, ਇਹਨੂੰ ਵੀ ਚੈੱਕ ਕਰਾ ਦਈਏ ਮਾੜਾ ਜਿਹਾ। ਇਹਦਾ ਵੀ ਇੰਟੀਰੀਅਰ ਪੂਰਾ ਸਾਫ਼ ਹੈ। ਜਿਹਨੇ ਜਿਵੇਂ ਨੌ ਨੌ ਮਾਡਲ ਦੱਸਿਆ ਜੀ ਆਪਾਂ, ਨੌ ਮਾਡਲ ਜੀ।
ਹਾਂਜੀ, ਨੌ ਮਾਡਲ ਜੀ।
ਤੇ ਬਾਈ ਜੀ ਇਹ ਕੀ ਰੇਟ ਪਾ ਦੇਣੀ ਹੈ ਜੀ ਆਪਾਂ ਪੂਰੇ ਪੂਰੀ ਖਿੱਚ ਕੇ?
ਇਹ ਇਹ ਦੇ ਦਾਂਗੇ ਜੀ ਨੱਬੇ ਹਜ਼ਾਰ ਰੁਪਏ ਦੀ।
ਨੱਬੇ ਹਜ਼ਾਰ ਦੀ। ਲਓ ਜੀ, ਛੋਟੇ ਜਿਹੇ ਪਰਿਵਾਰ ਵਾਸਤੇ ਛੋਟੀ ਜਿਹੀ ਗੱਡੀ, ਘੱਟ ਖਰਚੇ ਦੀ ਗੱਡੀ ਹੈ ਨਾ ਬਾਈ ਜੀ। ਤੇ ਲਓ ਜੀ, ਗਾਹਾਂ ਵਾਲੀ ਗੱਡੀ ਇਹ ਤੋਂ ਵੀ ਘੱਟ ਖਰਚੇ ਦੀ ਦਿਖਾਵਾਂਗੇ ਜੀ ਆਪਾਂ, ਸੁਜ਼ੂਕੀ ਮਰੂਤੀ ਹੈ ਨਾ ਜੀ।
ਬਿਲਕੁਲ ਬਿਲਕੁਲ ਜੀ। ਹਾਂ, ਇਹ ਜੀ ਪੁਰਾਣੇ ਯਾਦਾਂ ਰੱਖੀ ਆ ਨਾਲ।
ਜਿੱਦਾਂ ਕਈ ਵਾਰੀ ਨਾ ਆਪਣੇ ਪੁਰਾਣੇ ਬਜ਼ੁਰਗ ਹਜੇ ਵੀ ਭਾਵੇਂ ਤੁਸੀਂ ਅੰਡੈਵਰ ਲਿਆ ਕੇ ਖੜਾ ਦਿਓ, ਉਹਨੂੰ ਪਸੰਦ ਨਹੀਂ ਕਰਦੇ, ਮਰੂਤੀ ਨੂੰ ਪਸੰਦ ਕਰਨਗੇ ਜੀ, ਹੈ ਨਾ।
ਹਾਂਜੀ ਹਾਂਜੀ, ਬਹੁਤ ਮਰੂਤੀ ਨੂੰ ਪਸੰਦ ਕਰਦੇ ਜੀ।
ਤੇ ਇਹ ਬਾਈ ਜੀ ਕਿਹੜਾ ਮਾਡਲ ਹੈ?
ਇਹ ਅਠਾਨਵੇਂ ਮਾਡਲ ਹੈ ਜੀ।
ਅਠਾਨਵੇਂ ਮਾਡਲ।
ਹਾਂਜੀ।
ਤੇ ਬਾਕੀ ਸਿਰੇ ਵੇਖ ਸਕਦੇ ਹੋ, ਟਾਇਰ ਟੂਰ ਤਾਂ ਬਾਕੀ ਤੁਸੀਂ ਆਪਦੇ ਹਿਸਾਬ ਦੇ ਨਾਲ ਹੀ ਦੇਖ ਸਕਦੇ ਹੋ ਨਾ, ਵਧੀਆ ਪਈ ਹੈ ਜੀ। ਇਹ ਕਿੰਨੇ ਦੀ ਦੇ ਦੇਣੀ ਹੈ ਜੀ ਆਪਾਂ
ਹਾਂਜੀ ਹਾਂ, ਇਹ ਤੀਹ ਕੁ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਕੋਈ ਮਾਣ ਤਾਣ ਹੁੰਦਾ।
ਮੌਕੇ ਤੇ?
ਹਾਂ,
ਲਓ ਜੀ, ਜਿਹੜੀ ਮੰਗ ਹੈ ਬਾਈ ਕਹਿੰਦਾ ਵੀ ਤੀਹ ਹਜ਼ਾਰ ਆ, ਮੌਕੇ ਤੇ ਜ਼ਰੂਰ ਹੋ ਜੂ, ਆਹ ਮੋਟਰਸਾਈਕਲ ਤੋਂ ਵੀ ਸਸਤੀ।
ਮੋਟਰਸਾਈਕਲ ਤੋਂ ਵੀ ਸਸਤੀ ਹੈ ਜੀ।
ਇਹਦੇ ਨਾਲ ਬੱਚਿਆਂ ਨੂੰ ਸਿਖਾ ਸਕਦੇ ਆ ਬਾਈ ਜੀ ਖੁੱਲੇ ਦੇ ਵਿੱਚ।
ਹਾਂ ਹਾਂ ਜੀ,
ਮੰਨ ਲਓ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਵੱਡੀ ਖਰੀਦਣ ਗੱਡੀ ਵੱਡੀ ਖਰੀਦਣੀ ਚਾਹੁੰਦੇ ਆ ਨਾ, ਤਾਂ ਪਹਿਲਾਂ ਆਪਾਂ ਨੂੰ ਬੱਚੇ ਜਾਂ ਆਪ ਟ੍ਰੇਨ ਹੋਣਾ ਪਊਗਾ। ਉਹਦੇ ਵਾਸਤੇ ਤੁਸੀਂ ਇਹ ਮਰੂਤੀ ਲੈ ਜਾਓ, ਸਿੱਖ ਲਓਗੇ, ਉਸ ਤੋਂ ਬਾਅਦ ਉਨੇ ਕੁ ਦੀ ਕਬਾੜ 'ਚ ਵੇਚ ਦਿਓ ਭਾਵੇਂ।
ਬਿਲਕੁਲ ਬਿਲਕੁਲ ਬਾਈ, ਕਬਾੜ ਚ ਵਿਕ ਜੂ ਜੀ।
ਹਾਂਜੀ ਹਾਂ। ਲਓ ਜੀ, ਗਾਹਾਂ ਵਾਲੀ ਆ ਗਈ ਜੀ ਆਪਣੀ ਨਿਸ਼ਾਨ ਵਾਲਿਆਂ ਦੀ। ਕਿਹੜੀ ਆ ਗਈ ਬਾਈ ਜੀ ਇਹ?
ਟਰੈਨੋ ਜੀ।
ਟ੍ਰੈਨੋ, ਬਿਲਕੁਲ ਜੀ।
ਹਾਂਜੀ, ਇਹ ਦੋ ਹਜ਼ਾਰ ਚੌਦਾਂ ਮਾਡਲ ਆ ਬਾਈ ਜੀ।
ਚੌਦਾਂ ਜੀ, ਦੂਜੇ ਨੂੰ।
ਹਾਂਜੀ, ਦੂਜੇ ਨਾਂ ਦੀ car ਹੈ, ਦੇ ਦਾਂਗੇ ਬਾਹਲੇ ਭਾਅ ਨਾਲ।
ਅੱਛਾ ਜੀ,
ਮਾਰਕੀਟ 'ਚ ਤਿੰਨ ਸਵਾ ਤਿੰਨ ਰੇਟ ਆਉਂਦਾ ਜੀ, ਦੋ ਲੱਖ ਤੀਹ ਹਜ਼ਾਰ ਰੁਪਏ ਦੀ ਦੇ ਦੂੰ।
ਹਾਂਜੀ, ਦੋ ਲੱਖ ਤੀਹ ਹਜ਼ਾਰ ਦੀ। ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਮੌਕੇ ਤੇ ਮਾਨਤਾਨ ਵੀ ਹੋਊਗਾ ਜੀ।
ਮਾਣ ਤਾਣ ਹੋਰ ਕਰ ਦੂੰ।
ਤੇ ਆਜੋ ਜੀ, ਬਿਲਕੁਲ ਜੀ, ਬਹੁਤ ਸਾਫ਼ ਗੱਡੀ ਹੈ ਜੀ, ਪੂਰੀ ਵਧੀਆ।
ਚੰਗੀ ਗੱਡੀ ਆ ਇੰਟੀਰੀਅਰ ਦੀ।
ਤੇ ਗਾਹਾਂ ਵਾਲੀ ਆ ਗਈ ਬਾਈ ਜੀ ਆਪਣੇ ਕੋਲੇ
ਹਾਂਜੀ, ਇਹ Honda i V Tech ਹੈ ਜੀ।
Honda i V Tech।
i V Tech। ਹਾਂਜੀ, ਇਹ ਓਰੀਜਨਲ ਪੈਟਰੋਲ ਦੀ ਚੱਲੀ ਹੈ ਜੀ, ਦੋ ਹਜ਼ਾਰ ਦਸ ਮਾਡਲ ਆ, ਪਾਸਿੰਗ ਪਈ ਹੈ ਇਹਦੀ ਹਜੇ।
ਤੇ ਮਾਡਲ ਆ ਗਿਆ ਬਾਈ ਜੀ ਇਹ ਦਸ ਮਾਡਲ ਜੀ।
ਹਾਂਜੀ,
ਤੇ ਇਹ ਕਿੰਨੇ ਦੀ ਪਾ ਦਾਂਗੇ ਜੀ ਪੂਰੇ ਪੂਰੇ ਖਿੱਚ ਕੇ ਜਮਾ?
ਇਹ ਡਿਮਾਂਡ ਡੇਢ ਲੱਖ ਰੁਪਈਆ ਜੀ,
ਲੈਣ ਦੇਣ ਕਿੱਥੋਂ ਤੱਕ ਕਰਨਾ ਜੀ?
ਇਹ ਦੇ ਦਾਂਗੇ ਜੀ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ।
ਲਓ ਜੀ, ਇੱਕ ਲੱਖ ਤੀਹ ਦੇ ਵਿੱਚ ਮਾਡਲ ਆ ਗਿਆ ਜੀ ਇਹ,
ਦੋ ਹਜ਼ਾਰ ਦਸ ਜੀ, ਓਰੀਜਨਲ ਪੈਟਰੋਲ ਚੱਲੀ,
ਓਰੀਜਨਲ ਪੈਟਰੋਲ ਪੈਟਰੋਲ ਦੀ ਗੱਡੀ ਹੈ।
ਬਹੁਤ ਇੰਟੀਰੀਅਰ ਦੀ ਨਵੀਂ ਹੈ ਜੀ।
ਆ ਜਾ ਵੀ ਮਾੜਾ ਇਹਦੇ ਵਿੱਚ ਝਾਤ ਮਰਵਾ ਦਈਏ। ਖੁੱਲੀ ਹੈ ਜੀ ਇਹ ਟਾਕੀ ਤਾਂ?
ਹਾਂਜੀ ਹਾਂਜੀ,
ਆ ਜਾਓ ਜੀ।
ਓਰੀਜਨਲ ਟੱਚ ਪਲੇਅਰ ਲੱਗਿਆ ਜੀ।
ਬਿਲਕੁਲ ਜੀ ਬਿਲਕੁਲ, ਦੇਖ ਸਕਦੇ ਹੋ ਜਿਹੜਾ ਸੀਡੀ ਪਲੇਅਰ ਪੂਰਾ ਵਧੀਆ, ਪੂਰਾ ਸਿਸਟਮ ਬਣਿਆ ਹੋਇਆ ਜੀ ਵਿੱਚੋਂ ਇਹਦੇ, ਹਨਾ।
ਹਾਂਜੀ ਹਾਂਜੀ, ਪੂਰੀ ਇੰਟੀਰੀਅਰ ਦੀ ਨਵੀਂ car ਹੈ ਜੀ।
ਤੇ ਬਿਲਕੁਲ ਜੀ ਬਿਲਕੁਲ, ਇਹ ਦੇ ਦੇਣੀ ਹੈ ਜੀ ਆਪਾਂ ਇੱਕ ਲੱਖ ਤੀਹ ਹਜ਼ਾਰ ਦੀ ਦੇ ਦੇਣੀ ਜੀ।
ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ ਜੀ, ਉਹ ਜਿਹੜਾ ਲਾਈਕ ਸ਼ੇਅਰ ਕਰਕੇ ਆਊਗਾ।
ਲਓ ਜੀ ਬਾਈ ਜੀ, ਗਾਹਾਂ ਵਾਲੀ ਆ ਗਈ ਆਪਣੇ ਕੋਲੇ ਜੀ,
ਇਹ ਵੀ Honda i V Tech ਹੈ ਜੀ, ਇਹ ਗਿਆਰਾਂ ਮਾਡਲ ਹੈ।
ਇਹ ਗਿਆਰਾਂ ਮਾਡਲ ਆ ਗਈ ਜੀ, Honda i V Tech
ਹਾਂਜੀ, ਇਹਦੇ i V Tech ਹੈ ਜੀ, ਓਰੀਜਨਲ ਪੈਟਰੋਲ ਦੀ ਇਹ ਹੈ ਜੀ।
ਜੀ,
ਇਹਦੇ ਐਕਸਟਰਾ ਅਲੋਏ ਲੱਗੇ ਹੋਏ ਆ, ਗਿਆਰਾਂ ਮਾਡਲ ਹੈ ਜੀ।
ਵੇਖ ਸਕਦੇ, ਗਿਆਰਾਂ ਮਾਡਲ ਆ ਗਈ।
ਹਾਂਜੀ, ਡੇਢ ਲੱਖ ਰੁਪਏ ਦੀ ਦੇ ਦਾਂਗੇ ਇਹਦੀ।
ਲੈ ਵੀ ਮਿੱਤਰੋ, ਇਹ ਵੀ ਤੁਹਾਨੂੰ ਡੇਢ ਲੱਖ ਦੀ ਦੇ ਦੇਣੀ ਹੈ। ਆ ਜਾ ਮਾੜਾ ਜਿਹਾ ਵਿੱਚੋਂ ਵੀ ਝਾਤ ਮਰਵਾ ਦਈਏ ਸੁਖਰਾਜ। ਗੱਡੀ ਗਿਆਰਾਂ ਮਾਡਲ, ਇੰਟੀਰੀਅਰ ਬਹੁਤ ਬਾਈ ਸਾਫ਼, ਪੂਰੀ ਵਧੀਆ ਗੱਡੀ ਹੈ, ਠੀਕ ਟੌਪ ਵਾਲੀ ਇਹ ਆ ਗਈ ਜੀ।
ਇੰਟੀਰੀਅਰ ਦੀ ਬਹੁਤ ਵਧੀਆ, ਏਅਰ ਬੈਗ ਮਾਡਲ ਹੈ ਜੀ ਟੌਪ ਵਾਲੇ।
ਏਅਰ ਬੈਗ ਦੀ ਸੁਵਿਧਾ ਇਹਦੇ ਵਿੱਚ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ,
ਜਿਹੜੇ ਵੀ ਭਰਾ ਨੇ ਗੱਡੀ ਖਰੀਦਣੀ ਹੈ ਨਾ, ਇੱਕ ਵਾਰੀ ਪਹੁੰਚੋ ਜ਼ਰੂਰ ਪੰਜਾਬ car ਬਾਜ਼ਾਰ, ਤਲਵੰਡੀ ਸਾਬੋ, ਸ੍ਰੀ ਦਮਦਮਾ ਸਾਹਿਬ।
ਤਲਵੰਡੀ ਸਾਹਿਬ। ਹਾਂਜੀ ਹਾਂਜੀ।